ਪਰ ਅਸੀਂ ਗੁਰਦੁਆਰੇ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ? ਉੱਥੇ ਭਾਈ ਫਲਾਣੇ ਆਉਣੇ ਨੇ, ਰਿਸ਼ਤੇਦਾਰ ਫਲਾਣੇ ਆਉਣੇ ਨੇ, ਉਹਨਾਂ ਨਾਲ ਸਾਡੀ ਬਣਦੀ ਨਹੀਂ, ਅਸੀਂ ਤਾਂ ਨਹੀਂ ਜਾਂਦੇ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇਹ ਸਾਡੇ ਮਨ ਦੇ ਵਿਚਾਰ ਨੇ। ਨਹੀਂ ਗੁਰੂ ਕੇ ਪਿਆਰੇ, ਅਸੀਂ ਰੋਜ਼ਾਨਾ ਗੁਰੂ ਦੇ ਦਰਸ਼ਨ ਕਰਿਆ ਕਰੀਏ, ਰੋਜ਼ਾਨਾ ਗੁਰੂ ਦੇ ਦਰ ਤੇ ਗਿਆ ਕਰੀਏ। ਘਰੋਂ ਤੁਰਿਆ ਕਰੀਏ ਨਾ, ਛੋਟੀ ਇੱਕ ਕੌਲੀ ਆਟੇ ਦੀ ਲੈ ਲਿਆ ਕਰੋ ਢੱਕ ਕੇ, ਤੇ ਜਿੰਨਾ ਦੂਰ ਗੁਰਦੁਆਰਾ ਜਿੱਥੇ ਵੀ ਹੈ, ਚਾਹੇ 1 ਮਰਬੇ 'ਚ, 2 ਮਰਬੇ 'ਚ, ਚਾਹੇ 3 ਮਰਬੇ 'ਚ, ਘਰੋਂ ਚੱਲੋ ਤੇ ਨਾਲ ਨਾਲ ਤੁਰਦਿਆਂ ਤੁਰਦਿਆਂ ਪਤਾ ਕੀ ਕਹਿੰਦੇ ਜਾਣਾ ਹੈ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਤੁਰਦਿਆਂ ਤੁਰਦਿਆਂ ਵਾਹਿਗੁਰੂ ਵਾਹਿਗੁਰੂ ਜਪਦਿਆਂ ਜਾਣਾ। ਇਹ ਨਹੀਂ ਕਿ ਗਵਾਂਢੀ ਦਾ ਘਰ ਆ ਗਿਆ ਤੇ ਖੜ੍ਹ ਕੇ ਗੱਪਾਂ ਮਾਰੀਏ। ਨਹੀਂ ਗੁਰੂ ਕੇ ਪਿਆਰੇ, ਇਹ ਨਹੀਂ। ਸਾਡੀ ਅਰਦਾਸ ਇੱਥੇ ਤਾਂ ਕਮੀ ਹੈ। ਜਦੋਂ ਘਰੋਂ ਤੁਰੇ ਆ, ਸਾਥੀ ਜ਼ਰੂਰ ਲੈ ਸਕਦੇ ਆ ਨਾਲ, ਆਸ ਪੜੋਸ ਦਾ ਕੋਈ ਨਾਲ ਜਾਂਦਾ ਹੈ, ਉਹਨੂੰ ਨਾਲ ਰਲਾ ਸਕਦੇ ਆ, ਪਰ ਇਹ ਨਹੀਂ ਤੁਰਦਿਆਂ ਤੁਰਦਿਆਂ ਵਾਹਿਗੁਰੂ ਜਾਪ ਕਰਦਿਆਂ ਗਿਆ ਕਰੋ। ਗੱਲਾਂ ਬਾਤਾਂ ਨਹੀਂ, ਗੱਲਾਂ ਬਾਤਾਂ ਵਾਸਤੇ ਸਾਰਾ ਦਿਨ ਪਿਆ, ਪਰ ਅਸੀਂ ਥੱਕਦੇ ਨਹੀਂ ਗੱਲਾਂ ਕਰਦਿਆਂ ਕਰਦਿਆਂ। ਸਾਰਾ ਦਿਨ ਜੇ ਅਸੀਂ ਗੱਲਾਂ ਕਰੀ ਜਾਈਏ, ਨਹੀਂ ਥੱਕਦੇ। ਗੁਰੂ ਕੋਲ ਬਹਿਣਾ ਪੈ ਜੇ ਨਾ, ਗੁਰੂ ਕੋਲ ਗੁਰੂ ਦੀ ਗੱਲ ਸੁਣਨੀ ਪੈ ਜੇ, ਫਿਰ ਕਹਿੰਦੇ ਆ ਨੀਂਦ ਆਉਂਦੀ ਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਬੁਰੇ ਕਾਮ ਕੋ ਊਠ ਖਲੋਆ, ਗੁਰੂ ਦੀ ਬਾਣੀ 'ਚ, ਗੁਰਬਾਣੀ 'ਚ ਲਿਖਿਆ ਹੈ, ਬੁਰੇ ਕਾਮ ਕੋ ਊਠ ਖਲੋਆ। ਜਦੋਂ ਬੁਰੇ ਕੰਮ ਕਰਨੇ ਹੋਣ, ਕੋਈ ਕੁਕਰਮ ਕਰਨਾ ਹੋਏ, ਤਿਆਰ ਬਰ ਤਿਆਰ ਰਹਿੰਦਾ ਹੈ। ਚੱਲ ਚਲੀਏ, ਅੱਜ ਡਾਕਾ ਹੀ ਸਹੀ, ਅੱਜ ਚੋਰੀ ਸਹੀ, ਅੱਜ ਕਿਸੇ ਦਾ ਹੱਕ ਹੀ ਸਹੀ, ਤਿਆਰ ਬਰ ਤਿਆਰ। ਤੇ ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਨਾਮ ਦੀ ਵਾਰੀ ਆਉਂਦੀ ਹੈ, ਫਿਰ ਕਹਿੰਦੇ ਆ, ਉਠਾਇਓ ਨਾ ਹੁਣ ਮੈਨੂੰ, ਥੱਕਿਆ ਹੋਇਆ, ਜੇ ਉਠਾਇਆ ਤੇ ਹਿਸਾਬ ਲਾ ਲੈਣਾ ਆਪਦਾ। ਇਹ ਹੈ ਘਰ ਦੇ, ਇਹ ਸੱਚ ਹੈ। ਪਰ ਅਸੀਂ ਕਦੋਂ ਆਪਣੇ ਆਪ ਨੂੰ ਬਦਲਣਾ ਹੈ? ਕਿਤਨਾ ਸਮਾਂ ਹੋ ਗਿਆ ਸੰਸਾਰ ਤੇ ਆਇਆਂ ਨੂੰ ਸਾਨੂੰ, ਪਰ ਅਸੀਂ ਆਪਣੇ ਆਪ ਨੂੰ ਚੇਂਜ ਨਹੀਂ ਕੀਤਾ, 1% ਨਹੀਂ ਬਦਲਿਆ। ਜਿੱਥੇ ਪਹਿਲਾਂ ਖੜ੍ਹੇ ਸੀ, ਉੱਥੇ ਅੱਜ ਵੀ ਖੜ੍ਹੇ।